ਹੁਣ ਤਾਂ ਨਰਮਾ ਮੱਚੇ, ਥੋੜੇ ਚਿਰ ਦੀ ਗੱਲ ਹੈ।
ਠੀਕ ਹੈ।
ਮੈਂ ਖੁਦ ਆ ਮੱਚੂਗਾ। ਅੱਜ ਸਾਨੂੰ ਚੌਦਾਂ ਦਿਨ ਹੋ ਗਏ ਬੜੇ ਔਖੇ ਅਸੀਂ। ਇਹ ਜਿਹੜਾ ਸ਼ਹਿਰ ਦਾ ਗੰਦ ਪਿਆ, ਗੰਦ ਦੇ ਵਿੱਚ ਪਏ ਹਾਂ ਦਿਨ ਤੇ ਰਾਤ। ਕਿਤੇ ਰੋਟੀ ਕਿਤੇ ਖਾਂਦੇ ਆ, ਕਿਤੇ ਖਾਂਦੇ ਨਹੀਂ। ਰੋਟੀ ਤਾਂ ਕਾਹਦੀ, ਬੁਖਾਰ ਦੇ ਵਿੱਚ ਤੇ ਟੀਕੇ ਲੱਗਦੇ ਦੇ ਵਿੱਚ ਹੈ ਨਹੀਂ। ਇਹ ਸਰਕਾਰਾਂ ਨੇ ਇਹਨਾਂ ਅਖੀਰੀ ਤੰਗ ਕਰਦੇ ਹੁਣ। ਜੋ ਵੀ ਕਿਸਾਨ ਸੁਣਦਾ ਹੈ, ਉਹ ਵੀ ਮੈਦਾਨ ਚ ਹੋ ਜੋ। ਹੁਣ ਸਰਕਾਰਾਂ ਹੈ ਨਹੀਂ, ਸਰਕਾਰਾਂ ਖਤਮ ਹੋ ਗਈਆਂ, ਕੋਈ ਕਿਸੇ ਤਰ੍ਹਾਂ ਦੀ ਸਰਕਾਰ ਨਹੀਂ। ਮੋਦੀ ਕਹਿੰਦਾ ਸੀ ਮੇਰੀ ਗਰੰਟੀ ਜੀਐਸਟੀ, ਮੇਰੀ ਗਰੰਟੀ। ਆ ਜੀਐਸਟੀ ਰੋਲੀ ਪਈ ਹੈ ਬਾਜ਼ਾਰ ਦੇ ਵਿੱਚ, ਆ ਨਰਮੇ ਮੱਚੀ ਜਾਂਦਾ ਚੌਕ ਦੇ ਵਿੱਚ ਤੇ ਹੁਣ ਆਪ ਮੱਚਣਾ ਹੈ। ਜੋ ਵੀ ਮੇਰਾ ਭਰਾ ਹੈ, ਸਭ ਤਿਆਰ ਰਹੋ, ਤਿਆਰ ਪਰ ਤਿਆਰ ਰਹੋ। ਹੁਣ ਕੋਈ ਦੇਰ ਨਹੀਂ ਹੈ, ਹੁਣ ਥੋੜੇ ਚਿਰ ਦੀ ਬਾਜੀ ਹੈ। ਨਰਮਾ ਦਸ ਬਾਰਾਂ ਕੁਇੰਟਲ ਨਰਮਾ ਹੈ, ਨਰਮਾ ਹੋਇਆ ਹੀ ਨਹੀਂ, ਖਰਚਾ ਹੀ ਨਹੀਂ ਪੂਰਾ ਹੁੰਦਾ। ਉਧਰੋਂ ਬਾਣੀਏ ਤੰਗ ਕਰਦੇ ਐ, ਉਧਰੋਂ ਲਿਮਟਾਂ ਭਰਨ ਵਾਲੀਆਂ ਪਈਆਂ, ਖਰਚਾ ਹੀ ਨਹੀਂ ਪੂਰਾ ਹੁੰਦਾ, ਰੇਹ ਸਪਰੇ ਵਾਲਾ ਖਰਚਾ ਪੂਰਾ ਨਹੀਂ ਹੁੰਦਾ। ਤੇ ਸਰਕਾਰ ਇੱਥੇ ਕਦੇ ਤਾਂ ਤੀਜੀ ਵਾਰ ਟਰਾਲੀ ਲੈ ਕੇ ਆਏ, ਤੀਜੀ ਵਾਰ ਹੁਣ ਇੱਥੇ ਖੜੀ ਅੱਜ ਚੌਦਾਂ ਤੇਰਾਂ ਚੌਦਾਂ ਦਿਨ ਹੋ ਗਏ ਐ। ਭੁੱਖੇ ਤੇ ਇਸੇ ਤਰ੍ਹਾਂ ਪੈਂਦੇ ਐ। ਜਿਹੜੀਆਂ ਸੱਠ ਸੱਤਰ ਟਰਾਲੀਆਂ ਉਹ ਇੱਥੇ ਹੁਣ ਇਕੱਠੀਆਂ ਹੋਈਆਂ ਵੀਆਂ ਤੇ ਕੋਈ ਪੁੱਛਦਾ ਨਹੀਂਗਾ। ਇਸੇ ਵਾਸਤੇ ਹੁਣ ਚੌਂਕ ਚ ਲਿਆ ਕੇ ਨਰਮਾ ਸਾੜਿਆ, ਹੁਣ ਖੁਦ ਪੈਟਰੋਲ ਪਾ ਕੇ ਆਪ ਸੜਨਾ ਹੈ। ਇਹ ਸਾਰੇ ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ ਟੀਵੀ ਤੇ ਵੀ, ਜਿੱਥੋਂ ਤੱਕ ਸਾਰੇ ਕਿਸਾਨਾਂ ਨੂੰ ਇਹ ਆਦਾ ਵੀ ਤੁਸੀਂ ਘੁੱਗੂ ਬਣ ਕੇ ਨਾ ਰਹੋ। ਇਹ ਆਉਣ ਵਾਲੇ ਆਪਣੇ ਹੁਣ ਤਾਂ ਆਪ ਸੜ ਰਹੇ ਹੈ, ਆਪਣੀ ਔਲਾਦ ਨੂੰ ਵੀ ਸੜਨਾ ਪੈਣਾ ਹੈ। ਦੇਖ ਲਓ, ਜੇ ਹੁਣ ਸੰਭਾਲ ਲਓਗੇ ਮੋਰਚਾ ਸੰਭਾਲੋ, ਨਹੀਂ ਬੜੇ ਕਠਨ ਦਾ ਟਾਈਮ ਆ ਰਿਹਾ। ਹੁਣ ਕੋਈ ਨਹੀਂ ਹੈ, ਨਾ ਪੰਜਾਬ ਸਰਕਾਰ ਸਾਰ ਲੈ ਸਕਦੀ ਹੈ। ਇੰਨਾ ਕੁ ਨਰਮਾ ਪੰਜਾਬ ਸਰਕਾਰ ਹੀ ਖਰੀਦ ਸਕਦੀ ਸੀ, ਕਿੰਨਾ ਕੁ ਨਰਮਾ ਹੋਇਆ ਹੈ, ਪੰਜਾਬ ਸਰਕਾਰ ਨੇ ਹੀ ਨਹੀਂ ਖਰੀਦਿਆ। ਸੈਂਟਰ ਸਰਕਾਰ ਨੇ ਉਹਨਾਂ ਕੋਲੇ, ਮੋਦੀ ਸਾਹਿਬ ਕੋਲੇ ਗਰੰਟੀਆਂ ਗਰੰਟੀਆਂ ਹੈਗੀਆਂ, ਨਰਮਾ ਖਰੀਦਣ ਨੂੰ ਥਾਂ ਹੈ ਨਹੀਂਗਾ। ਉਹ ਆਖਦਾ ਮੈਂ ਮੇਰੀ ਯਾਤਰਾ ਤੋਰੀ ਹੈ, ਮੈਂ ਮੇਰੀ ਯਾਤਰਾ ਤੋਰੀ ਹੈ, ਬਸ ਇਹ ਗੱਲ ਆ।
ਸਾਨੂੰ ਅੱਜ ਲਗਾਤਾਰ, ਵੈਸੇ ਤਾਂ ਸਾਡੇ ਤਿੰਨ ਮਹੀਨੇ ਹੋ ਗਏ ਸੀਸੀਆਈ ਨਾਲ ਲੁੱਕਣ ਮੀਚੀ ਕਰਦਿਆਂ ਨੂੰ। ਚਾਰ ਟਰਾਲੀਆਂ ਖਰੀਦ ਲੀਆਂ, ਦਸ ਟਰਾਲੀਆਂ ਵਾਪਸ ਭੇਜਤੀਆਂ, ਪਰ ਹੁਣ ਹਾਲਾਤ ਇਹ ਹੋ ਗਏ ਜੋ ਵਿਨੋਦ ਕੁਮਾਰ ਜੀਐਮ ਆ ਸੀਸੀਆਈ ਦਾ, ਸਾਡੀਆਂ ਤਿੰਨ ਮੀਟਿੰਗ ਡੀਸੀ ਸਾਹਿਬ ਦੇ ਨਾਲ ਉਹਨਾਂ ਨਾਲ ਹੋਈਆਂ। ਉਹਨਾਂ ਨੇ ਟੋਟਲੀ ਰਿਫਿਊਜ਼ ਕਰਤਾ ਵੀ ਅਬੋਹਰ ਮੰਡੀ ਦਾ ਨਰਮਾ ਮੈਂ ਕਿਸੇ ਵੀ ਕੀਮਤ ਤੇ ਨਹੀਂ ਖਰੀਦਣਾ। ਉਸ ਤੋਂ ਬਾਅਦ ਸਾਡੀਆਂ ਐਸਡੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ, ਸਾਡੀਆਂ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੋਈ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡਾ ਨਰਮਾ ਹਰੇਕ ਹਾਲਤ 'ਚ ਵਿਕਾਵਾਂਗੇ, ਲੇਕਿਨ ਅੱਜ ਦਸ ਦਿਨ ਹੋ ਗਏ, ਚਾਰ ਡਿਗਰੀ ਟੈਂਪਰੇਚਰ ਤੇ ਸਾਡੇ ਕਿਸਾਨ ਵੀਰ ਤੇ ਅਸੀਂ ਸਾਰੇ ਰਲ ਕੇ, ਸੰਯੁਕਤ ਕਿਸਾਨ ਮੋਰਚਾ ਦੇ ਸਾਰੇ ਮੈਂਬਰ ਰਲ ਕੇ ਉੱਤੇ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਵੈਲ ਪਹਿਲੇ ਤਾਂ ਅੱਜ ਗਣਤੰਤਰ ਦਿਵਸ ਆ, ਜਿਹਦੀ ਅਸੀਂ ਸਾਰੇ ਦੇਸ਼ ਨੂੰ ਲੱਖ ਲੱਖ ਵਧਾਈ ਦਿੰਦੇ ਆ, ਲੇਕਿਨ ਕਿਸਾਨਾਂ ਵਾਸਤੇ ਕੋਈ ਉਹਦੇ 'ਚ ਇਹੋ ਜਿਹੀ ਲਾਈਨ ਨਹੀਂ ਲਿਖੀ ਗਈ ਜਿਹਦੇ ਵਿੱਚ ਉਹਨੂੰ ਹੱਕ ਦਿੱਤੇ ਜਾਣ। ਅੱਜ ਸਾਡੀ ਪੁੱਤਾਂ ਤਰ੍ਹਾਂ ਪਾਲੀ ਹੋਈ ਫਸਲ, ਛੇ ਛੇ ਮਹੀਨੇ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਗਰਮੀ ਤੇ ਸਰਦੀ ਦੇ ਵਿੱਚ ਫਸਲ ਉਗਾਈ, ਲੇਕਿਨ ਅੱਜ ਇਹਦਾ ਖਰੀਦਦਾਰ ਨਹੀਂ। ਅਸੀਂ ਉਸ ਰੋਸ ਦੇ ਵਜੋਂ ਪਹਿਲਾਂ ਅਨਾਉਂਸ ਕੀਤਾ ਸੀ ਵੀ ਅਸੀਂ ਛੱਬੀ ਤਰੀਕ ਨੂੰ ਕੋਈ ਵੱਡਾ ਸਟੈਪ ਲਾਂਗੇ। ਜੋ ਸਾਡਾ ਸਟੈਪ ਆ, ਅੱਜ ਸਾਡੇ ਕੋਲੋਂ ਡੀਐਸਪੀ ਰਾਜਪਾਲ ਜੀ ਆਏ ਆ, ਉਹਨਾਂ ਨੇ ਕਿਹਾ ਸਾਢੇ ਬਾਰਾਂ ਵਜੇ ਡੀਸੀ ਸਾਹਿਬ ਦੇ ਨਾਲ ਤੁਹਾਡੀ ਮੀਟਿੰਗ ਫਿਕਸ ਹੋਈ ਹੈ, ਹਰੇਕ ਹਾਲਤ ਵਿੱਚ ਅੱਜ ਤੁਹਾਡਾ ਨਰਮਾ ਤੋਲਿਆ ਜਾਊਗਾ। ਜੇ ਸਾਢੇ ਬਾਰਾਂ ਵਜੇ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਜੋ ਸਾਡਾ ਵੱਡਾ ਸਟੈਪ ਹੈ ਉਹ ਸਾਡਾ ਅਜੇ ਬਿਲਕੁਲ ਅਸੀਂ ਡਿਸਕਲੋਜ਼ ਨਹੀਂ ਕਰ ਰਹੇ। ਅਸੀਂ ਉਹ ਸਟੈਪ ਲਵਾਂਗੇ ਜਿਹਦਾ ਕਿ ਸਿੱਧਾ ਤੇ ਸਿੱਧੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਸੀਸੀਆਈ ਦਾ ਜੀਐਮ ਤੇ ਭਾਰਤ ਸਰਕਾਰ ਦੀ ਤੇ ਲੋਕਲ ਪ੍ਰਸ਼ਾਸਨ ਦੀ ਹੋਊਗੀ।
ਮਜਬੂਰ ਹੋ ਕੇ ਸਾਨੂੰ ਅੱਜ ਇੱਕ ਕੰਮ ਕਰਨਾ ਪਿਆ ਹੈ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸਾਨੂੰ ਸੜਕਾਂ ਤੇ ਰੋਲ ਕੇ ਸਾੜਨੀ ਪਈ ਹੈ ਤੇ ਕਿਸਾਨ ਇੰਨਾ ਮਜਬੂਰ ਹੋ ਗਿਆ ਵੀ ਉਹਨੂੰ ਆਪਣੇ ਆਪ ਨੂੰ ਜਿੰਦਾ ਰੱਖਣ ਵਾਸਤੇ ਇੱਕ ਬਹੁਤ ਵੱਡਾ ਸੰਘਰਸ਼ ਕਰਨਾ ਪੈ ਰਿਹਾ ਹੈ। ਸਰਕਾਰਾਂ ਕਿਸੇ ਦੀ ਸਾਰ ਨਹੀਂ ਲੈਂਦੀਆਂ। ਸਰਕਾਰਾਂ ਉਦੋਂ ਸਾਰ ਲੈਂਦੀਆਂ ਨੇ ਜਦੋਂ ਬੰਦਾ ਕਫਨ ਦੇ ਵਿੱਚ ਲਟਾ ਲਟਾਇਆ ਜਾਂਦਾ ਹੈ, ਉਸ ਤੋਂ ਬਾਅਦ ਉਹਦਾ ਮੁੱਲ ਤੈਅ ਹੁੰਦਾ ਹੈ ਵੀ ਬੰਦੇ ਦੀ ਇੰਨੀ ਕੀਮਤ ਹੈ। ਮਜਬੂਰ ਹੋ ਕੇ ਅੱਜ ਜਿਹੜਾ ਅਸੀਂ ਨਰਮਾ ਇੱਥੇ ਸਾੜਿਆ ਹੈ, ਇਹ ਸਾਨੂੰ ਕੋਈ ਸ਼ੌਂਕ ਨਹੀਂਗਾ ਵੀ ਅਸੀਂ ਨਰਮਾ ਸਾੜੀਏ, ਕਿਉਂਕਿ ਨਰਮੇ ਦੀ ਫਸਲ ਹੈ ਜਿਹੜੀ ਸਭ ਤੋਂ ਲੰਬੀ ਫਸਲ ਹੁੰਦੀ ਹੈ, ਸਾਨੂੰ ਛੇ ਮਹੀਨੇ ਉਹਨੂੰ ਪੈਦਾ ਕਰਨ 'ਚ ਲੱਗ ਜਾਂਦੇ ਨੇ। ਮਜਬੂਰ ਹੋ ਕੇ ਜਿਹੜੀ ਸੀਸੀਆਈ ਦਾ ਇੱਕ ਅਧਿਕਾਰੀ ਹੈ ਜਿਹੜਾ ਵਿਨੋਦ ਕੁਮਾਰ ਜੀਐਮ, ਉਹਦੇ ਅੱਗੇ ਸਾਰਾ ਜਿਹੜੇ ਚਾਰ ਜ਼ਿਲ੍ਹਿਆਂ ਦੇ ਡੀਸੀ ਸੀ ਉਹ ਗੋਡੇ ਟੇਕ ਕੇ ਬਹਿ ਗਏ। ਮਜਬੂਰ ਹੋ ਕੇ ਹੁਣ ਅਸੀਂ ਇਸ ਨੌਬਤ ਤੱਕ ਪਹੁੰਚੇ ਹਾਂ। ਅਸੀਂ ਜਿਹੜਾ ਨਰਮਾ ਸਾੜਿਆ ਹੈ ਤੇ ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਅੱਗੇ ਇਸ ਤੋਂ ਵੀ ਤਿੱਖਾ ਪ੍ਰਦਰਸ਼ਨ ਕਰਨ ਲਈ ਅਸੀਂ ਮਜਬੂਰ ਹੋਵਾਂਗੇ। ਇਸ ਲਈ ਸਾਰੇ ਜਿਹੜੇ ਕਿਸਾਨ ਵੀਰ ਤੁਹਾਡੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਜੋ ਆਪਣੀਆਂ ਮੰਗਾਂ ਆਪਾਂ ਮਨਾ ਸਕੀਏ। ਧੰਨਵਾਦ ਜੀ।